ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਖਬਰ ਜਿਹੜੀ ਆ ਪਟਿਆਲਾ ਦੇ ਨਾਲ ਸੰਬੰਧਿਤ ਸਾਹਮਣੇ ਆ ਰਹੀ ਆ। ਪਟਿਆਲਾ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਜਿਹੜਾ ਆ ਪਟਿਆਲਾ ਨੈਸ਼ਨਲ ਹਾਈਵੇ ਜਿਹੜਾ ਪੂਰਨ ਤੌਰ ਤੇ ਜਾਮ ਕਰ ਦਿੱਤਾ ਹੈ। ਉਹ ਨੈਸ਼ਨਲ ਜਿਹੜਾ ਆ ਹਰਿਆਣਾ ਦੇ ਨਾਲ ਜੋੜਦਾ ਆ। ਤਾਂ ਲਗਾਤਾਰ ਜਿਹੜੀ ਆ ਪ੍ਰਸ਼ਾਸ ਅ, ਜਿਹੜੇ ਲੋਕ ਧਰਨੇ ਤੇ ਬੈਠੇ ਨੇ, ਉਹਨਾਂ ਦੀ ਇੱਕੋ ਮੰਗ ਹੈ ਕਿ ਇੱਕ ਪੁਲਿਸ ਆਫੀਸਰ ਆ ਜਿਨ੍ਹਾਂ ਦੇ ਰੋਸ ਵਜੋਂ ਇਹਨਾਂ ਵਿਅਕਤੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ। ਤਾਂ ਪੂਰੇ ਪਿੰਡ ਜਿਹੜਾ ਉਸ ਹਾਈਵੇ ਤੇ ਬੈਠ ਗਿਆ ਆ, ਤਾਂ ਪੂਰਾ ਹਾਈਵੇ ਜਿਹੜਾ ਜਾਮ ਕਰ ਦਿੱਤਾ। ਨਾਲ ਦੇ ਨਾਲ ਹਾਈਵੇ ਜਾਮ ਹੋਣ ਦੇ ਨਾਲ ਕਾਫੀ ਜਿਹੜੀਆਂ ਲੰਬੀਆਂ ਟ੍ਰੈਫਿਕ ਜਿਹੜਾ ਜਾਮ ਹੋ ਗਿਆ, ਕਾਫੀ ਲੰਬੀਆਂ ਜਿਹੜੀਆਂ ਲਾਈਨਾਂ ਲੱਗ ਗਈਆਂ ਨੇ, ਤਾਂ ਪ੍ਰਸ਼ਾਸਨ ਨੂੰ ਜਿਹੜੀ ਆ ਭਾਜੜਾਂ ਪੈ ਗਈਆਂ ਨੇ। ਦੱਸਦੇ ਕਿ ਮਾਮਲਾ ਉਸ ਵੇਲੇ ਭਖਦਾ ਜਦੋਂ ਦਸੰਬਰ ਦੀ ਗੱਲ ਕੀਤੀ ਜਾਵੇ ਤਾਂ ਦਸੰਬਰ ਦੇ ਮਹੀਨੇ ਸ਼ਹੀਦੀ ਦਿਹਾੜੇ ਦਾ ਅ, ਸਮਾਗਮ ਚੱਲ ਰਿਹਾ ਸੀਗਾ, ਸ਼ਹੀਦੀ ਦਿਹਾੜੇ ਚੱਲਦੇ ਪਏ ਸੀਗੇ। ਉਸੇ ਦੇ ਦੌਰਾਨ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹਨਾਂ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਆ ਲੰਗਰ ਅ, ਲਗਾਇਆ ਜਾ ਰਿਹਾ ਸੀ। ਤਾਂ ਰਸਤੇ ਦੇ ਵਿੱਚ ਜਦੋਂ ਇਹਨਾਂ ਨੇ ਆਪਣੇ ਟਰਾਲੀ ਟਰੈਕਟਰ ਤੇ ਲੰਗਰ ਲਿਜਾਣ ਦੇ ਲਈ ਜਾ ਰਹੇ ਸੀ, ਤਾਂ ਰਸਤੇ ਵਿੱਚ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਨੂੰ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਤਿੱਖੀ ਜਿਹੜੀ ਬਹਿਸ ਹੋਣੀ ਸ਼ੁਰੂ ਹੋਈ, ਤਾਂ ਲੰਗਰ ਜਿਹੜਾ ਗਾਂਹ ਤੱਕ ਨਹੀਂ ਲਿਜਾਇਆ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀ ਆ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਨੇ ਇਸ ਦੇ ਵੱਲੋਂ ਜਿਹੜਾ ਸਾਡੇ ਨਾਲ ਅਪਮਾਨ ਕੀਤਾ ਗਿਆ ਆ, ਤਾਂ ਇਸ ਪੁਲਿਸ ਅਧਿਕਾਰੀ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤਾਂ ਮੌਕੇ ਤੇ ਉਸ ਟਾਈਮ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਵਿਅਕਤੀਆਂ ਨੂੰ ਜਿਹੜਾ ਆ ਇੱਕ ਮਿੱਠੀ ਗੋਲੀ ਦੇ ਦਿੱਤੀ, ਜਿਸ ਤੋਂ ਬਾਅਦ ਇਹਨਾਂ ਦਾ ਭਰੋਸਾ ਬਣ ਗਿਆ ਕਿ ਸ਼ਾਇਦ ਇਹ ਅਧਿਕਾਰੀ ਜਿਹੜਾ ਆ ਸਾਡੇ ਹੱਕ ਦੇ ਵਿੱਚ ਆ ਕੇ ਪੁਲਿਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕਰੇਗਾ। ਤੇ ਇੱਕ ਮਹੀਨਾ ਬੀਤ ਜਾਣ ਤੋਂ ਬਾਵਜੂਦ ਵੀ ਉਸ ਪੁਲਿਸ ਅਧਿਕਾਰੀ ਤੇ ਕਾਰਵਾਈ ਨਹੀਂ ਹੋਈ, ਜਿਸ ਦੇ ਰੋਸ ਵਜੋਂ ਇਸ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਆ ਪੂਰਾ ਹਾਈਵੇ ਜਾਮ ਕਰ ਦਿੱਤਾ ਆ। ਤਾਂ ਕਾਫੀ ਜਿਹੜੀ ਆ ਇੱਕੋ ਮੰਗ ਹੈ ਕਿ ਪੁਲਿਸ ਅਧਿਕਾਰੀ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨੀ ਦੇਰ ਤੱਕ ਉਸ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਸਾਡਾ ਜਿਹੜਾ ਅ, ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਇੱਕ ਪਾਸੇ ਪੁਲਿਸ ਦੀ ਕਾਰਵਾਈ ਹੁੰਦੀ ਆ ਜਾਂ ਫਿਰ ਇਹਨਾਂ ਧਰਨਾ ਜਿਹੜਾ ਲਗਾਤਾਰ ਕਿੰਨੇ ਦਿਨ ਤੱਕ ਚੱਲਦਾ ਰਹੇਗਾ। ਇਸ ਮਾਮਲੇ ਦੇ ਵਿੱਚ ਮੌਕੇ ਤੇ ਅ, ਪਹੁੰਚੇ ਧਰਨਾ ਅ, ਦੇਣ ਵਾਲੇ ਅਧਿ- ਅ, ਜਿਹੜੇ ਆ ਅਧਿਕਾਰੀ ਨੇ, ਧਰਨਾ ਦੇਣ ਵਾਲੇ ਜਿਹੜੇ ਨੌਜਵਾਨ ਨੇ, ਉਹਨਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਿਆ ਸੀਗਾ, ਕੀ ਕਿਸ ਕਾਰਨ ਜਿਹੜਾ ਆ ਅ, ਧਰਨਾ ਦਿੱਤਾ ਜਾ ਰਿਹਾ। ਆਓ ਇੱਕ ਵਾਰ ਸੁਣ ਲੈਂਦੇ ਆ ਮੌਕੇ ਤੇ ਮੌਜੂਦ ਲੋਕ ਪਿੰਡ ਵਾਸੀਆਂ ਦੀ ਜ਼ੁਬਾਨੀ।
ਸਾਡਾ ਕਾਰਨ ਇਹ ਹੈ ਜੀ, ਸਾਡਾ ਨਾ ਇੱਥੇ ਲੰਗਰ ਚੱਲਦਾ ਸੀ ਪਿਛਲੇ ਮਹੀਨੇ ਚੌਵੀ ਪੱਚੀ ਤਰੀਕ ਨੂੰ।
ਜੀ।
ਕੋਈ ਪੁਲਿਸ ਮੁਲਾਜ਼ਮ ਆਇਆ ਇੱਥੇ, ਕੋਈ ਮਾੜੀ ਮੋਟੀ ਟ੍ਰੈਫਿਕ ਹੋਣੀ, ਉਹਦੇ ਸਬੰਧ ਦੇ ਵਿੱਚ ਸਾਡੇ ਇੱਥੇ ਬੰਦਿਆਂ ਨੂੰ ਗਲਤ ਬੋਲ ਕੇ ਗਿਆ।
ਹਾਂ, ਅੱਛਾ ਜੀ, ਤੁਸੀਂ ਬੋਲੀ ਜਾਓ।
ਤੇ ਗਲਤ ਬੋਲ ਕੇ ਗਿਆ। ਗਲਤ ਬੋਲਣ ਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਦੇ ਵੀ ਗਏ ਹਾਂ ਜੀ, ਅਸੀਂ ਡੀਐਸਪੀ ਦੇ ਵੀ ਗਏ ਹਾਂ ਜੀ। ਅੱਜ ਵੀ ਇੱਥੇ ਪੁਲਿਸ ਮੁਲਾਜ਼ਮ ਆਏ ਨੇ ਜੀ। ਸਾਨੂੰ ਹਰ ਵਾਰੀ ਮਿੱਠੀ ਗੋਲੀ ਦੇ ਕੇ ਤੋਰਿਆ ਜਾਂਦਾ ਹੈ ਤੇ ਸਾਡੇ ਤੇ ਇਹਦੇ ਤੋਂ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਅਸੀਂ ਉਸ ਸਬੰਧ ਦੇ ਵਿੱਚ ਅੱਜ ਇਹ ਧਰਨਾ ਲਾਇਆ ਹੈ ਵੀ ਉਸ ਮੁਲਾਜ਼ਮ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਸਸਪੈਂਡ ਕਰਾਉਣਾ ਜੀ।
ਕੋਈ ਉਧਰੋਂ ਰਿਸਪੌਂਸ ਆਇਆ?
ਕੋਈ ਨਹੀਂ ਆਇਆ ਜੀ। ਅੱਜ ਵੀ ਇਹ ਪੁਲਿਸ ਵਾਲੇ ਆਏ ਨੇ, ਪਰ ਮਿੱਠੀਆਂ ਗੋਲੀਆਂ ਦੇ ਕੇ ਚਲੇ ਗਏ।
ਤੇ ਕੀ ਹੁਣ ਕੀ ਫੈਸਲਾ ਕੀਤਾ?
ਅਜੇ ਕੋਈ ਫੈਸਲਾ ਨਹੀਂ। ਸਾਡਾ ਧਰਨਾ ਤਾਂ ਚੁੱਕਾਂਗੇ ਜਿੰਨਾ ਚਿਰ ਉਹਦੇ ਕਾਰਵਾਈ ਨਹੀਂ ਹੁੰਦੀ।
ਸਾਡਾ ਜੀ ਚੌਵੀ ਪੱਚੀ ਤਰੀਕ ਨੂੰ ਸ਼ਹੀਦੀ ਜੋੜ ਮੇਲੇ ਤੇ ਅਸੀਂ ਲੰਗਰ ਲਾਉਂਦੇ ਹਾਂ ਜੀ। ਸਾਡਾ ਨਗਰ ਬਹੁਤ ਸਮੇਂ ਤੋਂ ਲੰਗਰ ਲਾ ਰਹੇ ਨੇ। ਠ- ਥਾਣੇਦਾਰ ਪਵਿੱਤਰ ਸਿੰਘ ਪਹਾੜੀਪੁਰ ਤੋਂ ਉਹ ਇੱਧਰੋਂ ਆ ਰਿਹਾ ਸੀ ਚੀਕੇ ਵਾਲੀ ਸਾਈਡ ਤੋਂ, ਬਲਕਿ ਅ, ਦੋ ਟਰੱਕ ਖੜੇ ਸਨ, ਉਹਨਾਂ ਦੇ ਵਿੱਚ ਗੱਡੀ ਲੱਗੀ ਸੀ। ਗੱਡੀ ਦਾ ਇੱਕ ਸਾਈਡ ਸ਼ੀਸ਼ਾ ਟੁੱਟ ਗਿਆ। ਜਿਹਦੀ ਗੱਡੀ ਸੀ ਉਹ ਕਹਿੰਦਾ ਚਲੋ ਯਾਰ ਕੋਈ ਨਹੀਂ, ਨੁਕਸਾਨ ਹੋ ਗਿਆ ਕੋਈ ਗੱਲ ਨਹੀਂ। ਇਹ ਪਵਿੱਤਰ ਸਿੰਘ ਪਿੱਛੋਂ ਆਣ ਕੇ ਮੰਨ ਲਓ ਗਾਲੀ ਗਲੋਚ ਲੱਗ ਗਿਆ ਕਰਨ, ਕਹਿੰਦਾ ਤੁਸੀਂ ਅ, ਮੰਨ ਲਓ ਤਿੰਨ ਦਿਨ ਹੋ ਗਏ ਨੇ ਗੰਦ ਪਾਇਆ। ਚਲੋ ਸਾਡੇ ਬੰਦਿਆਂ ਨੇ ਫਿਰ ਵੀ ਉਹਨੂੰ ਟਿਕਾਇਆ, ਪਰ ਮੰਨ ਲਓ ਬਹੁਤ ਵੱਧ ਘੱਟ ਬੋਲਿਆ, ਕਹਿੰਦਾ ਮੈਂ ਤੁਹਾਨੂੰ ਇਕੱਲੇ ਇਕੱਲੇ ਨੂੰ ਦੇਖ ਲਾਂਗਾ, ਮੈਂ ਆਹ ਕਰਦਾ, ਮੈਂ ਉਹ ਕਰ ਦਿਆਂਗਾ। ਉਸ ਤੋਂ ਬਾਅਦ ਫਿਰ ਉਹਨੇ ਇੱਕ ਬਾਈਟ ਦਿੱਤੀ, ਕਹਿੰਦਾ ਇਹ ਜੌਲੇ ਦੇ ਬੰਦੇ ਕ੍ਰਿਮੀਨਲ ਨੇ, ਬਲਕਿ ਸਾਡੇ ਕੋਈ ਪਿੰਡ ਦਾ ਕੋਈ ਵੀ ਬੰਦਾ ਕੋਈ ਕਹਿ ਦੇ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਈ ਹੋਵੇ, ਸਾਡਾ ਪਿੰਡ ਸਾਫ ਸੁਥਰਾ ਪਿੰਡ ਹੈ ਸਾਡਾ। ਉਸ ਤੋਂ ਬਾਅਦ ਅਸੀਂ ਅ, ਅਸੀਂ ਮੰਗ ਪੱਤਰ ਦਿੱਤਾ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੇ ਕੀ ਉਹਨੇ ਮੰਨ ਲਓ ਮ- ਅ, ਉਹਨਾਂ ਨੂੰ ਮਾਰਕ ਕੀਤੀ ਡੀਐਸਪੀ ਸਾਹਿਬ ਨੂੰ। ਡੀਐਸਪੀ ਸਾਹਿਬ ਕੀ ਨਾਂ ਸੀ ਉਹਨਾਂ ਦਾ? ਡੀਐਸਪੀ ਹਰਸਿਮਰਨ ਸਿੰਘ, ਉਹ ਮੁੱਛਾਂ ਜੀ ਵਾਲੇ ਨੇ। ਤੇ ਉਹਨਾਂ ਨੇ ਕਿਹਾ ਵੀ ਮੰਨ ਲਓ ਅਸੀਂ ਉਹਨਾਂ ਅ, ਸਾਨੂੰ ਉਹਨਾਂ ਨੇ ਬੁਲਾਇਆ, ਅਸੀਂ ਬਾਈ ਤੇਈ ਬੰਦੇ ਦੁਬਾਰਾ ਫਿਰ ਗਏ। ਅਸੀਂ ਸਾਨੂੰ ਬੜੇ ਪਿਆਰ ਨਾਲ ਬੜੀ ਮਿੱਠੀ ਗੋਲੀ ਦਿੱਤੀ। ਸਾਨੂੰ ਇਹ ਸੀ, ਅਸੀਂ ਸਾਰੇ ਬੰਦੇ ਕਹਿਣ ਲੱਗੇ ਵੀ ਯਾਰ ਬਹੁਤ ਚੰਗਾ ਡੀਐਸਪੀ ਸਾਹਿਬ ਨੇ, ਵੀ ਇਹ ਤੇ ਮੰਨ ਲਓ ਹੁਣੀ ਖਿੱਚ ਦੇਗਾ। ਤੇ ਉਸ ਤੋਂ ਬਾਅਦ ਅੱਜ ਮੇਰੇ ਖਿਆਲ ਪੰਦਰਾਂ ਵੀਹ ਦਿਨ ਹੋ ਗਏ ਨੇ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਅੱਕ ਕੇ ਮੰਨ ਲਓ ਸਾਨੂੰ ਧਰਨਾ ਲਾਣਾ ਪਿਆ, ਨਹੀਂ ਅਸੀਂ ਧਰਨਾ ਨਹੀਂ ਸੀ ਲਾਣਾ। ਤੇ ਉਸ ਤੋਂ ਬਾਅਦ ਮੰਨ ਲਓ ਕੁਛ ਸਾਨੂੰ ਅ, ਜਿਹੜਾ ਸਾਡੇ ਸ- ਪਿੰਡ ਦੇ ਸਰਪੰਚ ਨੂੰ ਅ, ਚੌਂਕੀ ਬਲਵੜਾ ਇੰਚਾਰਜ ਵਾਲਾ ਕਹਿੰਦਾ, ਇੰਚਾਰਜ ਕਹਿੰਦਾ ਵੀ ਤੁਸੀਂ ਧਰਨਾ ਲਾਓ, ਅਸੀਂ ਤੁਹਾਡੇ ਤੇ ਪਰਚਾ ਦਿਆਂਗੇ।
ਅੱਜ ਦੀ ਗੱਲ ਹੈ ਜੀ।
ਅੱਜ ਦੀ ਗੱਲ ਹੈ, ਸਵੇਰ ਦੀ ਗੱਲ ਹੈ। ਤੇ ਉਸ ਤੋਂ ਬਾਅਦ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਅਸੀਂ ਤੇ ਛੱਬੀ ਜਨਵਰੀ ਨੂੰ ਛੱਬੀ ਜਨਵਰੀ ਤੋਂ ਬਾਅਦ ਲਾਣਾ ਸੀ। ਇਹ ਕਿਹਾ ਪੁਲਿਸ ਬੀਜੀ ਹੈ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਸਾਡਾ ਵੀ ਮਨ ਦੁਖਦਾ, ਮੰਨ ਲਓ ਜਿਵੇਂ ਟ੍ਰੈਫਿਕ ਜਾਮ ਹੈ, ਮੰਨ ਲਓ ਕਦੀ ਕਿਸੇ ਨੇ ਕੋਈ ਕਿਤੇ ਜਾਣਾ, ਕੋਈ ਕਿਤੇ ਜਾਣਾ, ਮੰਨ ਲਓ ਸਾਡਾ ਜੀਅ ਨਹੀਂ ਸੀ ਕਰਦਾ ਮੰਨ ਲਓ ਅਹ, ਧਰਨਾ ਲਾਉਣ ਨੂੰ, ਸਾਡੀ ਮਜਬੂਰੀ ਹੈ। ਬਲਕਿ ਅਸੀਂ ਸਾਡੇ ਨਗਰ ਨੇ ਇਹ ਗੱਲ ਕਹੀ ਸੀ, ਐਸਐਸਪੀ ਸਾਹਿਬ ਨੂੰ ਇਹ ਗੱਲ ਕਹੀ ਸੀ, ਡੀਐਸਪੀ ਸਾਹਿਬ ਨੂੰ ਇਹ ਗੱਲ ਕਹੀ ਸੀ ਵੀ ਕਿਸੇ ਬੰਦੇ ਤੋਂ ਮਾਫੀ ਨਾ ਮੰਗੇ, ਕਿਸੇ ਬੰਦੇ ਤੋਂ ਮਾਫੀ ਨਾ ਮੰਗੇ, ਸਿਰਫ ਗੁਰੂ ਘਰ ਆਣ ਕੇ ਮੱਥਾ ਟੇਕ ਕੇ ਮੰਨ ਲਓ ਗੁਰੂ ਤੋਂ ਮਾਫੀ ਮੰਗ ਲੇ, ਕੋਈ ਬੰਦਾ ਨਹੀਂ ਕੋਈ ਮਾਫੀ ਮੰਗਾਉਣ ਵਾਲਾ। ਬਸ ਇਹੀ ਸਾਡਾ ਮੁੱਦਾ ਸੀ। ਉਸ ਤੋਂ ਬਾਅਦ ਨਹੀਂ ਕਾਰਵਾਈ ਹੋਈ ਤੇ ਫਿਰ ਸਾਨੂੰ ਮਜਬੂਰੀ ਨੂੰ ਅੱਜ ਧਰਨਾ ਲਾਉਣਾ ਪਿਆ ਜੀ।
ਵੀਰ ਜੀ, ਹੁਣ ਅੱਗੇ ਕੀ ਮੰਗ ਕੀ ਹੈ? ਵੀ ਗੁਰੂ ਘਰ ਆ ਕੇ ਮਾਫੀ ਮੰਗੇ ਜਾਂ ਹੋਰ ਕੋਈ ਕਾਰਵਾਈ?
ਅਸੀਂ ਨਹੀਂ ਨਹੀਂ, ਸਾਡੇ ਸਾਡੇ ਨਗਰ ਦਾ ਫੈਸਲਾ ਹੈ ਜੀ ਵੀ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਖਬਰ ਜਿਹੜੀ ਆ ਪਟਿਆਲਾ ਦੇ ਨਾਲ ਸੰਬੰਧਿਤ ਸਾਹਮਣੇ ਆ ਰਹੀ ਆ। ਪਟਿਆਲਾ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਜਿਹੜਾ ਆ ਪਟਿਆਲਾ ਨੈਸ਼ਨਲ ਹਾਈਵੇ ਜਿਹੜਾ ਪੂਰਨ ਤੌਰ ਤੇ ਜਾਮ ਕਰ ਦਿੱਤਾ ਹੈ। ਉਹ ਨੈਸ਼ਨਲ ਜਿਹੜਾ ਆ ਹਰਿਆਣਾ ਦੇ ਨਾਲ ਜੋੜਦਾ ਆ। ਤਾਂ ਲਗਾਤਾਰ ਜਿਹੜੀ ਆ ਪ੍ਰਸ਼ਾਸ ਅ, ਜਿਹੜੇ ਲੋਕ ਧਰਨੇ ਤੇ ਬੈਠੇ ਨੇ, ਉਹਨਾਂ ਦੀ ਇੱਕੋ ਮੰਗ ਹੈ ਕਿ ਇੱਕ ਪੁਲਿਸ ਆਫੀਸਰ ਆ ਜਿਨ੍ਹਾਂ ਦੇ ਰੋਸ ਵਜੋਂ ਇਹਨਾਂ ਵਿਅਕਤੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ। ਤਾਂ ਪੂਰੇ ਪਿੰਡ ਜਿਹੜਾ ਉਸ ਹਾਈਵੇ ਤੇ ਬੈਠ ਗਿਆ ਆ, ਤਾਂ ਪੂਰਾ ਹਾਈਵੇ ਜਿਹੜਾ ਜਾਮ ਕਰ ਦਿੱਤਾ। ਨਾਲ ਦੇ ਨਾਲ ਹਾਈਵੇ ਜਾਮ ਹੋਣ ਦੇ ਨਾਲ ਕਾਫੀ ਜਿਹੜੀਆਂ ਲੰਬੀਆਂ ਟ੍ਰੈਫਿਕ ਜਿਹੜਾ ਜਾਮ ਹੋ ਗਿਆ, ਕਾਫੀ ਲੰਬੀਆਂ ਜਿਹੜੀਆਂ ਲਾਈਨਾਂ ਲੱਗ ਗਈਆਂ ਨੇ, ਤਾਂ ਪ੍ਰਸ਼ਾਸਨ ਨੂੰ ਜਿਹੜੀ ਆ ਭਾਜੜਾਂ ਪੈ ਗਈਆਂ ਨੇ।
ਦੱਸਦੇ ਕਿ ਮਾਮਲਾ ਉਸ ਵੇਲੇ ਭਖਦਾ ਜਦੋਂ ਦਸੰਬਰ ਦੀ ਗੱਲ ਕੀਤੀ ਜਾਵੇ ਤਾਂ ਦਸੰਬਰ ਦੇ ਮਹੀਨੇ ਸ਼ਹੀਦੀ ਦਿਹਾੜੇ ਦਾ ਅ, ਸਮਾਗਮ ਚੱਲ ਰਿਹਾ ਸੀਗਾ, ਸ਼ਹੀਦੀ ਦਿਹਾੜੇ ਚੱਲਦੇ ਪਏ ਸੀਗੇ। ਉਸੇ ਦੇ ਦੌਰਾਨ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹਨਾਂ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਆ ਲੰਗਰ ਅ, ਲਗਾਇਆ ਜਾ ਰਿਹਾ ਸੀ। ਤਾਂ ਰਸਤੇ ਦੇ ਵਿੱਚ ਜਦੋਂ ਇਹਨਾਂ ਨੇ ਆਪਣੇ ਟਰਾਲੀ ਟਰੈਕਟਰ ਤੇ ਲੰਗਰ ਲਿਜਾਣ ਦੇ ਲਈ ਜਾ ਰਹੇ ਸੀ ਤਾਂ ਰਸਤੇ ਵਿੱਚ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਨੂੰ ਰੋਕਿਆ ਗਿਆ। ਤਾਂ ਰੋਕਣ ਤੋਂ ਬਾਅਦ ਤਿੱਖੀ ਜਿਹੜੀ ਬਹਿਸ ਹੋਣੀ ਸ਼ੁਰੂ ਹੋਈ ਤਾਂ ਲੰਗਰ ਜਿਹੜਾ ਗਾਂਹ ਤੱਕ ਨਹੀਂ ਲਿਜਾਇਆ ਗਿਆ। ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀ ਆ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਨੇ ਇਸ ਦੇ ਵੱਲੋਂ ਜਿਹੜਾ ਸਾਡੇ ਨਾਲ ਅਪਮਾਨ ਕੀਤਾ ਗਿਆ ਆ ਤਾਂ ਇਸ ਪੁਲਿਸ ਅਧਿਕਾਰੀ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤਾਂ ਮੌਕੇ ਤੇ ਉਸ ਟਾਈਮ ਪੁਲਿਸ ਅਧਿਕਾਰੀ ਦੇ ਵੱਲੋਂ ਇਹਨਾਂ ਵਿਅਕਤੀਆਂ ਨੂੰ ਜਿਹੜਾ ਆ ਇੱਕ ਮਿੱਠੀ ਗੋਲੀ ਦੇ ਦਿੱਤੀ, ਜਿਸ ਤੋਂ ਬਾਅਦ ਇਹਨਾਂ ਦਾ ਭਰੋਸਾ ਬਣ ਗਿਆ ਕਿ ਸ਼ਾਇਦ ਇਹ ਅਧਿਕਾਰੀ ਜਿਹੜਾ ਆ ਸਾਡੇ ਹੱਕ ਦੇ ਵਿੱਚ ਆ ਕੇ ਪੁਲਿਸ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕਰੇਗਾ। ਤੇ ਇੱਕ ਮਹੀਨਾ ਬੀਤ ਜਾਣ ਤੋਂ ਬਾਵਜੂਦ ਵੀ ਉਸ ਪੁਲਿਸ ਅਧਿਕਾਰੀ ਤੇ ਕਾਰਵਾਈ ਨਹੀਂ ਹੋਈ, ਜਿਸ ਦੇ ਰੋਸ ਵਜੋਂ ਇਸ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਆ ਪੂਰਾ ਹਾਈਵੇ ਜਾਮ ਕਰ ਦਿੱਤਾ ਆ। ਤਾਂ ਕਾਫੀ ਜਿਹੜੀ ਆ ਇੱਕੋ ਮੰਗ ਹੈ ਕਿ ਪੁਲਿਸ ਅਧਿਕਾਰੀ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨੀ ਦੇਰ ਤੱਕ ਉਸ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਸਾਡਾ ਜਿਹੜਾ ਅ, ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਇੱਕ ਪਾਸੇ ਪੁਲਿਸ ਦੀ ਕਾਰਵਾਈ ਹੁੰਦੀ ਆ ਜਾਂ ਫਿਰ ਇਹਨਾਂ ਧਰਨਾ ਜਿਹੜਾ ਲਗਾਤਾਰ ਕਿੰਨੇ ਦਿਨ ਤੱਕ ਚੱਲਦਾ ਰਹੇਗਾ। ਇਸ ਮਾਮਲੇ ਦੇ ਵਿੱਚ ਮੌਕੇ ਤੇ ਅ, ਪਹੁੰਚੇ ਧਰਨਾ ਅ, ਦੇਣ ਵਾਲੇ ਅਧਿ- ਅ, ਜਿਹੜੇ ਆ ਅਧਿਕਾਰੀ ਨੇ, ਧਰਨਾ ਦੇਣ ਵਾਲੇ ਜਿਹੜੇ ਨੌਜਵਾਨ ਨੇ, ਉਹਨਾਂ ਦਾ ਕੀ ਕੁਝ ਕਹਿਣਾ, ਕਿਸ ਤਰੀਕੇ ਦੇ ਨਾਲ ਇਹ ਮਾਹੌਲ ਬਣਿਆ ਸੀਗਾ, ਕੀ ਕਿਸ ਕਾਰਨ ਜਿਹੜਾ ਆ ਅ, ਧਰਨਾ ਦਿੱਤਾ ਜਾ ਰਿਹਾ, ਆਓ ਇੱਕ ਵਾਰ ਸੁਣ ਲੈਂਦੇ ਆ ਮੌਕੇ ਤੇ ਮੌਜੂਦ ਲੋਕ ਪਿੰਡ ਵਾਸੀਆਂ ਦੀ ਜ਼ੁਬਾਨੀ।
ਸਾਡਾ ਕਾਰਨ ਇਹ ਹੈ ਜੀ, ਸਾਡਾ ਨਾ ਇੱਥੇ ਲੰਗਰ ਚੱਲਦਾ ਸੀ ਪਿਛਲੇ ਮਹੀਨੇ ਚੌਵੀ ਪੱਚੀ ਤਰੀਕ ਨੂੰ।
ਜੀ।
ਕੋਈ ਪੁਲਿਸ ਮੁਲਾਜ਼ਮ ਆਇਆ ਇੱਥੇ, ਕੋਈ ਮਾੜੀ ਮੋਟੀ ਟ੍ਰੈਫਿਕ ਹੋਣੀ, ਉਹਦੇ ਸਬੰਧ ਦੇ ਵਿੱਚ ਸਾਡੇ ਇੱਥੇ ਬੰਦਿਆਂ ਨੂੰ ਗਲਤ ਬੋਲ ਕੇ ਗਿਆ।
ਆ ਦੇ ਯਾਰ। ਹਾਂ, ਅੱਛਾ ਜੀ, ਤੁਸੀਂ ਬੋਲੀ ਚੱਲੋ।
ਤੇ ਗਲਤ ਬੋਲ ਕੇ ਗਿਆ। ਗਲਤ ਬੋਲਣ ਦੇ ਸਬੰਧ ਦੇ ਵਿੱਚ ਅਸੀਂ ਐਸਐਸਪੀ ਦੇ ਵੀ ਗਏ ਹਾਂ ਜੀ, ਅਸੀਂ ਡੀਐਸਪੀ ਦੇ ਵੀ ਗਏ ਹਾਂ ਜੀ। ਅੱਜ ਵੀ ਇੱਥੇ ਪੁਲਿਸ ਮੁਲਾਜ਼ਮ ਆਏ ਨੇ ਜੀ। ਸਾਨੂੰ ਹਰ ਵਾਰੀ ਮਿੱਠੀ ਗੋਲੀ ਦੇ ਕੇ ਤੋਰਿਆ ਜਾਂਦਾ ਹੈ ਤੇ ਸਾਡੇ ਤੇ ਇਹਦੇ ਤੋਂ ਕੋਈ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ। ਅਸੀਂ ਉਸ ਸਬੰਧ ਦੇ ਵਿੱਚ ਅੱਜ ਇਹ ਧਰਨਾ ਲਾਇਆ ਵੀ ਉਸ ਮੁਲਾਜ਼ਮ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਵੀਰ ਜੀ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਅਸੀਂ ਸਸਪੈਂਡ ਕਰਾਉਣਾ ਜੀ।
ਕੋਈ ਉਧਰੋਂ ਰਿਸਪੌਂਸ ਆਇਆ ਤੁਹਾਨੂੰ
ਕੋਈ ਨਹੀਂ ਆਇਆ ਜੀ। ਅੱਜ ਵੀ ਇਹ ਪੁਲਿਸ ਵਾਲੇ ਆਏ ਨੇ ਪਰ ਮਿੱਠੀਆਂ ਗੋਲੀਆਂ ਦੇ ਕੇ ਚਲੇ ਗਏ।
ਤੇ ਕੀ ਹੁਣ ਕੀ ਫੈਸਲਾ ਕੀਤਾ?
ਅਜੇ ਕੋਈ ਫੈਸਲਾ ਨਹੀਂ। ਸਾਡਾ ਇਹ ਧਰਨਾ ਤਾਂ ਚੁੱਕਾਂਗੇ ਜਿੰਨਾ ਚਿਰ ਉਹਦੇ ਤੇ ਕਾਰਵਾਈ ਨਹੀਂ ਹੁੰਦੀ।
ਸਾਡਾ ਜੀ ਚੌਵੀ ਪੱਚੀ ਤਰੀਕ ਨੂੰ ਸ਼ਹੀਦੀ ਜੋੜ ਮੇਲੇ ਤੇ ਅਸੀਂ ਲੰਗਰ ਲਾਉਂਦੇ ਹਾਂ ਜੀ। ਸਾਡਾ ਨਗਰ ਬਹੁਤ ਸਮੇਂ ਤੋਂ ਲੰਗਰ ਲਾ ਰਹੇ ਨੇ। ਥ- ਥਾਣੇਦਾਰ ਪਵਿੱਤਰ ਸਿੰਘ ਪਹਾੜੀਪੁਰ ਤੋਂ, ਉਹ ਇੱਧਰੋਂ ਆ ਰਿਹਾ ਸੀ ਚੀਕੇ ਵਾਲੀ ਸਾਈਡ ਤੋਂ, ਬਲਕਿ ਅ, ਦੋ ਟਰੱਕ ਖੜੇ ਸਨ, ਉਹਨਾਂ ਦੇ ਵਿੱਚ ਗੱਡੀ ਲੱਗੀ ਸੀ। ਗੱਡੀ ਦਾ ਇੱਕ ਸਾਈਡ ਸ਼ੀਸ਼ਾ ਟੁੱਟ ਗਿਆ। ਜਿਹਦੀ ਗੱਡੀ ਸੀ ਉਹ ਕਹਿੰਦਾ ਚਲੋ ਯਾਰ ਕੋਈ ਨਹੀਂ, ਨੁਕਸਾਨ ਹੋ ਗਿਆ ਕੋਈ ਗੱਲ ਨਹੀਂ। ਇਹ ਪਵਿੱਤਰ ਸਿੰਘ ਪਿੱਛੋਂ ਆਣ ਕੇ ਮੰਨ ਲਓ ਗਾਲੀ ਗਲੋਚ ਲੱਗ ਗਿਆ ਕਰਨ, ਕਹਿੰਦਾ ਤੁਸੀਂ ਅ, ਮੰਨ ਲਓ ਤਿੰਨ ਦਿਨ ਹੋ ਗਏ ਨੇ ਗੰਦ ਪਾਇਆ।
ਚਲੋ ਸਾਡੇ ਬੰਦਿਆਂ ਨੇ ਫਿਰ ਵੀ ਉਹਨੂੰ ਟਿਕਾਇਆ, ਪਰ ਮੰਨ ਲਓ ਬਹੁਤ ਵੱਧ ਘੱਟ ਬੋਲਿਆ, ਕਹਿੰਦਾ ਮੈਂ ਤੁਹਾਨੂੰ ਇਕੱਲੇ ਇਕੱਲੇ ਨੂੰ ਦੇਖ ਲਾਂਗਾ, ਮੈਂ ਆਹ ਕਰਦਾ, ਮੈਂ ਉਹ ਕਰ ਦਿਆਂਗਾ। ਉਸ ਤੋਂ ਬਾਅਦ ਫਿਰ ਉਹਨੇ ਇੱਕ ਬਾਈਟ ਦਿੱਤੀ, ਕਹਿੰਦਾ ਇਹ ਜੌਲੇ ਦੇ ਬੰਦੇ ਕ੍ਰਿਮੀਨਲ ਨੇ, ਬਲਕਿ ਸਾਡੇ ਕੋਈ ਪਿੰਡ ਦਾ ਕੋਈ ਵੀ ਬੰਦਾ ਕੋਈ ਕਹਿ ਦੇ ਕਿਸੇ ਨਾਲ ਕੋਈ ਲੜਾਈ ਝਗੜਾ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਈ ਹੋਵੇ, ਸਾਡਾ ਪਿੰਡ ਸਾਫ ਸੁਥਰਾ ਪਿੰਡ ਹੈ ਸਾਡਾ। ਉਸ ਤੋਂ ਬਾਅਦ ਅਸੀਂ ਅਸੀਂ ਮੰਗ ਪੱਤਰ ਦਿੱਤਾ ਐਸ ਐਸ ਪੀ ਸਾਹਿਬ ਨੂੰ। ਐਸ ਐਸ ਪੀ ਸਾਹਿਬ ਨੇ ਕੀ ਉਹਨੇ ਮੰਨ ਲਓ ਉਹਨਾਂ ਨੂੰ ਮਾਰਕ ਕੀਤੀ ਡੀ ਐਸ ਪੀ ਸਾਹਿਬ ਨੂੰ। ਡੀ ਐਸ ਪੀ ਸਾਹਿਬ ਕੀ ਨਾਂ ਸੀ ਉਹਨਾਂ ਦਾ? ਡੀ ਐਸ ਪੀ ਹਰਸਿਮਰਨ ਸਿੰਘ, ਉਹ ਮੁੱਛਾਂ ਜੀ ਵਾਲੇ ਨੇ।
ਹਰਸਿਮਰਨ।
ਮੈਨੂੰ ਪਤਾ।
ਤੇ ਉਹਨਾਂ ਨੇ ਕਿਹਾ ਵੀ ਮੰਨ ਲਓ ਅਸੀਂ ਉਹਨਾਂ ਸਾਨੂੰ ਉਹਨਾਂ ਨੇ ਬੁਲਾਇਆ, ਅਸੀਂ ਬਾਈ ਤੇਈ ਬੰਦੇ ਦੁਬਾਰਾ ਫਿਰ ਗਏ। ਅਸੀਂ ਸਾਨੂੰ ਬੜੇ ਪਿਆਰ ਨਾਲ ਬੜੀ ਮਿੱਠੀ ਗੋਲੀ ਦਿੱਤੀ। ਸਾਨੂੰ ਇਹ ਸੀ, ਅਸੀਂ ਸਾਰੇ ਬੰਦੇ ਕਹਿਣ ਲੱਗੇ ਵੀ ਯਾਰ ਬਹੁਤ ਚੰਗਾ ਡੀ ਐਸ ਪੀ ਸਾਹਿਬ ਨੇ ਵੀ ਇਹ ਤੇ ਮੰਨ ਲਓ ਹੁਣੀ ਖਿੱਚ ਦੇਗਾ। ਤੇ ਉਸ ਤੋਂ ਬਾਅਦ ਅੱਜ ਮੇਰੇ ਖਿਆਲ ਪੰਦਰਾਂ ਵੀਹ ਦਿਨ ਹੋ ਗਏ ਨੇ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਅੱਕ ਕੇ ਮੰਨ ਲਓ ਸਾਨੂੰ ਧਰਨਾ ਲਾਉਣਾ ਪਿਆ, ਨਹੀਂ ਅਸੀਂ ਧਰਨਾ ਨਹੀਂ ਸੀ ਲਾਉਣਾ। ਤੇ ਉਸ ਤੋਂ ਬਾਅਦ ਮੰਨ ਲਓ ਕੁਛ ਸਾਨੂੰ ਜਿਹੜਾ ਸਾਡੇ ਪਿੰਡ ਦੇ ਸਰਪੰਚ ਨੂੰ ਚੌਂਕੀ ਬਲਵੜਾ ਇੰਚਾਰਜ ਵਾਲਾ ਕਹਿੰਦਾ, ਇੰਚਾਰਜ ਕਹਿੰਦਾ ਵੀ ਤੁਸੀਂ ਧਰਨਾ ਲਾਓ, ਅਸੀਂ ਤੁਹਾਡੇ 'ਤੇ ਪਰਚਾ ਦਿਆਂਗੇ।
ਅੱਜ ਦੀ ਗੱਲ ਹੈ ਜੀ।
ਅੱਜ ਦੀ ਗੱਲ ਹੈ, ਸਵੇਰ ਦੀ ਗੱਲ ਹੈ। ਤੇ ਉਸ ਤੋਂ ਬਾਅਦ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਅਸੀਂ ਤੇ ਛੱਬੀ ਜਨਵਰੀ ਨੂੰ ਛੱਬੀ ਜਨਵਰੀ ਤੋਂ ਬਾਅਦ ਲਾਉਣਾ ਸੀ। ਇਹ ਪੁਲਿਸ ਬੀਜੀ ਹੈ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਸਾਡਾ ਵੀ ਮਨ ਦੁਖਦਾ, ਮੰਨ ਲਓ ਜਿਵੇਂ ਟ੍ਰੈਫਿਕ ਜਾਮ ਹੈ, ਮੰਨ ਲਓ ਕਦੀ ਕਿਸੇ ਨੇ ਕੋਈ ਕਿਤੇ ਜਾਣਾ, ਕੋਈ ਕਿਤੇ ਜਾਣਾ, ਮੰਨ ਲਓ ਸਾਡਾ ਜੀਅ ਨਹੀਂ ਸੀ ਕਰਦਾ ਮੰਨ ਲਓ ਧਰਨਾ ਲਾਉਣ ਨੂੰ, ਸਾਡੀ ਮਜਬੂਰੀ ਹੈ। ਬਲਕਿ ਅਸੀਂ ਸਾਡੇ ਨਗਰ ਨੇ ਇਹ ਗੱਲ ਕਹੀ ਸੀ, ਐਸ ਐਸ ਪੀ ਸਾਹਿਬ ਨੂੰ ਇਹ ਗੱਲ ਕਹੀ ਸੀ, ਡੀ ਐਸ ਪੀ ਸਾਹਿਬ ਨੂੰ ਇਹ ਗੱਲ ਕਹੀ ਸੀ ਵੀ ਕਿਸੇ ਬੰਦੇ ਤੋਂ ਮਾਫੀ ਨਾ ਮੰਗੇ, ਕਿਸੇ ਬੰਦੇ ਤੋਂ ਮਾਫੀ ਨਾ ਮੰਗੇ, ਸਿਰਫ ਗੁਰੂ ਘਰ ਆਣ ਕੇ ਮੱਥਾ ਟੇਕ ਕੇ ਮੰਨ ਲਓ ਗੁਰੂ ਤੋਂ ਮਾਫੀ ਮੰਗ ਲੇ, ਕੋਈ ਬੰਦਾ ਨਹੀਂ ਕੋਈ ਮਾਫੀ ਮੰਗਾਉਣ ਵਾਲਾ। ਬਸ ਇਹੀ ਸਾਡਾ ਮੁੱਦਾ ਸੀ। ਉਸ ਤੋਂ ਬਾਅਦ ਨਹੀਂ ਕਾਰਵਾਈ ਹੋਈ ਤੇ ਫਿਰ ਸਾਨੂੰ ਮਜਬੂਰੀ ਨੂੰ ਅੱਜ ਧਰਨਾ ਲਾਉਣਾ ਪਿਆ ਜੀ।
ਵੀਰ ਜੀ, ਹੁਣ ਅੱਗੇ ਕੀ ਮੰਗ ਕੀ ਹੈ? ਵੀ ਗੁਰੂ ਘਰ ਆ ਕੇ ਮਾਫੀ ਮੰਗੇ ਜਾਂ ਹੋਰ ਕੋਈ ਕਾਰਵਾਈ?
ਅਸੀਂ ਨਹੀਂ ਨਹੀਂ ਸਾਡੇ ਸਾਡੇ ਨਗਰ ਦਾ ਫੈਸਲਾ ਹੈ ਜੀ ਵੀ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਜੀ।
ਨਹੀਂ, ਕਾਰਵਾਈ ਹੋਏਗੀ।